ਭਾਈ ਸਾਹਿਬ ਭਾਈ ਗੁਰਦਾਸ ਜੀ ਮਨੁੱਖ ਨੂੰ ਸਮਝਾਉਣ ਦੇ ਲਈ ਕਈ ਪਸ਼ੂ ਪੰਛੀ ਦੀਆਂ ਉਦਾਹਰਨਾਂ ਦੇ ਕੇ ਮਨੁੱਖ ਦੀ ਅਗਿਆਨਤਾ ਦਾ ਪ੍ਰਗਟਾਵਾ ਕਰਦੇ ਨੇ ਕਿ ਵੇਖੋ, ਪਸ਼ੂ ਪੰਛੀ ਤਾਂ ਆਪਣੇ ਆਗੂ ਦੇ ਪਿੱਛੇ ਬਿਨਾਂ ਕਿਸੇ ਹੀਲ ਹੁੱਜਤ ਦੇ ਬੜੇ ਭਰੋਸੇ ਨਾਲ ਚੱਲਦੇ ਨੇ, ਪਰ ਇੱਕ ਮਨੁੱਖ ਜੋ ਸਾਰੀਆਂ ਜੂਨਾਂ ਦਾ ਸਰਦਾਰ ਮੰਨਿਆ ਜਾਂਦਾ ਏ, ਉਹ ਹੀ ਅਗਿਆਨਤਾ ਵਸ ਹੋ ਕੇ ਆਪਣੇ ਗੁਰੂ ਦੇ ਦੱਸੇ ਹੋਏ ਮਾਰਗ ਨੂੰ ਛੱਡ ਕੇ ਅਗਿਆਨਤਾ ਵਿੱਚ ਫਸੇ ਮਨ ਦੇ ਮਗਰ ਲੱਗ ਤੁਰਦਾ ਏ, ਭਾਵ ਬੇਨਿਯਮਾ ਤੁਰਿਆ ਫਿਰਦਾ ਏ। ਪਰ ਦੂਜੇ ਪਾਸੇ ਵੇਖੋ, ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ ਕਿ ਜੈਸੇ ਏਕ ਚੀਟੀ ਪਾਛੈ ਕੋਟ ਚੀਟੀ ਚਲੀ ਜਾਤ, ਇੱਕ ਟਕ ਪਗ ਡਗਮਗ ਸਾਵਧਾਨ ਹੈ। ਕਿ ਕਿਵੇਂ ਇੱਕ ਆਗੂ ਕੀੜੀ ਦੇ ਮਗਰ ਕਰੋੜਾਂ ਕੀੜੀਆਂ ਤੁਰੀਆਂ ਜਾਂਦੀਆਂ ਨੇ ਤੇ ਇੱਕ ਟੱਕ ਸਿੱਧਾ ਵੇਖਦੀਆਂ ਪੈਰਾਂ ਤੋਂ ਡਾਵਾਂ ਡੋਲ ਹੋਣੋਂ ਸਾਵਧਾਨ ਹੁੰਦੀਆਂ ਨੇ। ਜੈਸੇ ਕੂੰਜ ਪਾਤ ਭਲੀ ਭਾਂਤ ਸਾਂਤ ਸਹਿਜ ਮੈਂ, ਉਡਤ ਆਕਾਸ ਚਾਰੀ ਆਗੇ ਅਗਵਾਨ ਹੈ। ਜਿਵੇਂ ਕੂੰਜਾਂ ਦੀ ਡਾਰ ਪੂਰੀ ਸਾਵਧਾਨਤਾ ਦੇ ਨਾਲ ਇੱਕ ਕਤਾਰ ਵਿੱਚ ਰਹਿ ਕੇ ਆਪਣੀ ਅਗਵਾਈ ਕਰਨ ਵਾਲੀ ਕੂੰਜ ਦੇ ਮਗਰ ਅਤ ਸ਼ਾਂਤੀ ਤੇ ਧੀਰਜ ਨਾਲ ਉੱਡਦੀ ਹੈ। ਜੈਸੇ ਮ੍ਰਿਗ ਮਾਲ ਚਾਲ ਚਲਤ ਟਲਤ ਨਾਹੇ, ਜਤਰ ਤਤਰ ਅਗਰ ਭਾਗੀ ਰਮਤ ਤਤ ਧਿਆਨ ਹੈ। ਜਿਵੇਂ ਹਿਰਨਾਂ ਦੀ ਡਾਰ ਅਗਵਾਈ ਕਰਨ ਵਾਲੇ ਹਿਰਨ ਆਗੂ ਦੇ ਮਗਰ ਬੜੇ ਧਿਆਨ ਨਾਲ ਚੱਲਦੀ ਹੈ। ਕੀਟੀ ਖੱਗ ਮ੍ਰਿਗ ਸਨਮੁਖ ਪਾਛੇ ਲਾਗੇ ਜਾਹੇ, ਪ੍ਰਾਨੀ ਗੁਰ ਪੰਥ ਛਾੜ ਚਲਤ ਅਗਿਆਨ ਹੈ। ਜਿਵੇਂ ਕੀੜੀ, ਕੂੰਜ ਤੇ ਹਿਰਨ ਹੋਰ ਪਸ਼ੂ ਪੰਛੀ ਆਪਣੇ ਆਪਣੇ ਆਗੂਆਂ ਦੇ ਪਿੱਛੇ ਬੜੇ ਭਰੋਸੇ ਨਾਲ ਚੱਲਦੇ ਨੇ ਤੇ ਯਕੀਨ ਨਾਲ ਜਾਂਦੇ ਨੇ, ਪਰ ਸਾਰੀਆਂ ਜੂਨਾਂ ਦਾ ਸਰਦਾਰ ਇਹ ਮਨੁੱਖ ਅਗਿਆਨਤਾ ਵਸ ਹੋ ਕੇ ਰਹਿਨੁਮਾਈ ਕਰਨ ਵਾਲੇ ਆਪਣੇ ਗੁਰੂ ਦੇ ਪਿੱਛੇ ਲੱਗ ਕੇ ਨਹੀਂ ਤੁਰਦਾ।